ਇੱਕ ਵਾਰ ਦੋ ਚੜ੍ਹਦੀ ਕਲਾ ਵਾਲੇ ਸਿੰਘ ਸ੍ਰੀ ਹੇਮਕੁੰਟ ਸਾਹਿਬ ਦੇ ਦਰਸ਼ਨਾਂ ਦੇ ਲਈ ਆਏ। ਉਹਨਾਂ ਪਵਿੱਤਰ ਸਰੋਵਰ ਦੇ ਵਿੱਚ ਇਸ਼ਨਾਨ ਕੀਤਾ, ਗੁਰੂ ਗ੍ਰੰਥ ਸਾਹਿਬ ਜੀ ਅੱਗੇ ਮੱਥਾ ਟੇਕਿਆ, ਗੁਰਬਾਣੀ ਕੀਰਤਨ ਸਰਵਣ ਕੀਤਾ। ਇਹਨਾਂ ਸਿੰਘਾਂ ਨੂੰ ਕਿਸੇ ਸੰਤ ਮਹਾਂਪੁਰਸ਼ ਨੇ ਦੱਸਿਆ ਸੀ ਕਿ ਹੇਮਕੁੰਟ ਸਾਹਿਬ ਦੇ ਪਰਬਤਾਂ ਦੇ ਵਿੱਚ ਇੱਕ ਗੁਫਾ ਹੈ, ਜਿੱਥੇ ਕਲਗੀਧਰ ਪਾਤਸ਼ਾਹ ਅਗੰਮੀ ਰੂਪ ਦੇ ਵਿੱਚ ਹਾਜ਼ਰ ਹਨ, ਪਰ ਉਸ ਗੁਫਾ ਤੱਕ ਕੋਈ ਵੀ ਪਹੁੰਚ ਨਹੀਂ ਸਕਿਆ ਸੀ। ਪਰ ਇਹਨਾਂ ਦੋ ਸਿੰਘਾਂ ਦੇ ਅੰਦਰ ਉਸ ਗੁਫਾ ਦੀ ਖੋਜ ਬਾਰੇ ਬਹੁਤ ਤਾਂਘ ਸੀ। ਸੋ ਇਹਨਾਂ ਸਿੰਘਾਂ ਨੇ ਫੈਸਲਾ ਕੀਤਾ ਕਿ ਉਹ ਗੁਫਾ ਦੀ ਖੋਜ ਜ਼ਰੂਰ ਕਰਨਗੇ। ਸੋ ਇਸ ਗੁਫਾ ਨੂੰ ਲੱਭਣ ਦੇ ਲਈ ਉਹ ਹੇਮਕੁੰਟ ਦੀਆਂ ਪਹਾੜੀਆਂ ਵਿੱਚ ਘੁੰਮਣ ਲੱਗੇ। ਗੁਫਾ ਦੀ ਖੋਜ ਕਰਦਿਆਂ ਕਰਦਿਆਂ ਉਹਨਾਂ ਨੂੰ ਸਮੇਂ ਦਾ ਪਤਾ ਹੀ ਨਾ ਲੱਗਿਆ ਅਤੇ ਸ਼ਾਮ ਹੋ ਗਈ। ਹਨੇਰਾ ਹੁੰਦਿਆਂ ਦੇਖ ਕੇ ਉਹਨਾਂ ਨੇ ਸੋਚਿਆ ਕਿ ਠੰਡ ਵੱਧ ਰਹੀ ਹੈ, ਗੁਫਾ ਤਾਂ ਕਿਤੇ ਵੀ ਨਜ਼ਰ ਨਹੀਂ ਆਈ। ਹੇਮਕੁੰਟ ਸਾਹਿਬ ਵਿਖੇ ਰਾਤ ਦਾ ਸਮਾਂ ਬਹੁਤ ਮੁਸ਼ਕਿਲ ਹੁੰਦਾ ਹੈ। ਰਾਤ ਦੇ ਸਮੇਂ ਇੱਥੇ ਬਹੁਤ ਹੀ ਗੈਬੀ ਅਤੇ ਭਿਆਨਕ ਆਵਾਜ਼ਾਂ ਆਉਂਦੀਆਂ ਹਨ, ਜਾਂ ਫਿਰ ਕਹਿ ਲਓ ਕਿ ਕੁਦਰਤੀ ਆਵਾਜ਼ਾਂ ਆਉਂਦੀਆਂ ਹਨ, ਤੇ ਜਦੋਂ ਬਰਫ਼ ਦੇ ਤੋਦੇ ਡਿੱਗਦੇ ਹਨ ਤਾਂ ਦ੍ਰਿਸ਼ ਹੋਰ ਵੀ ਭਿਆਨਕ ਹੋ ਜਾਂਦਾ ਹੈ। ਇਹ ਸਥਾਨ ਬਹੁਤ ਉਚਾਈ ਤੇ ਹੋਣ ਕਾਰਨ ਬੱਦਲ ਵੀ ਨੀਵੇਂ ਰਹਿ ਜਾਂਦੇ ਹਨ। ਇਸ ਸਥਾਨ ਨੂੰ ਕੁਦਰਤ ਨੇ ਕੁਝ ਇਸੇ ਤਰ੍ਹਾਂ ਹੀ ਬਣਾਇਆ ਹੋਇਆ ਹੈ। ਠੰਡ ਵਧਣ ਦੇ ਨਾਲ-ਨਾਲ ਸਾਹ ਲੈਣ ਵਿੱਚ ਵੀ ਤਕਲੀਫ ਹੋਣ ਲੱਗਦੀ ਹੈ, ਕਿਉਂਕਿ ਆਕਸੀਜਨ ਲੈਵਲ ਘਟ ਜਾਂਦਾ ਹੈ। ਸੋ ਇਹ ਗੱਲ ਦਾ ਧਿਆਨ ਰੱਖਦੇ ਹੋਏ ਉਹਨਾਂ ਸਿੰਘਾਂ ਨੇ ਗੁਫਾ ਵਰਗੀ ਹੀ ਇੱਕ ਚੱਟਾਨ ਦੀ ਸ਼ਰਨ ਲਈ, ਜੋ ਕਿ ਘੱਟ ਗਹਿਰੀ ਸੀ ਪਰ ਅੱਗੇ ਨੂੰ ਝੁਕੀ ਹੋਈ ਸੀ। ਉਹਨਾਂ ਨੇ ਸੋਚਿਆ ਕਿ ਵਾਪਸ ਥੱਲੇ ਮੁੜਨਾ ਤਾਂ ਹੁਣ ਪੋਸੀਬਲ ਨਹੀਂ ਹੈ, ਕਿਉਂ ਨਾ ਅੱਜ ਦੀ ਰਾਤ ਇਸ ਗੁਫਾ ਨੁਮਾ ਚੱਟਾਨ ਦੇ ਹੇਠਾਂ ਹੀ ਕੱਟੀ ਜਾਵੇ। ਉਹਨਾਂ ਸਿੰਘਾਂ ਨੇ ਦੱਸਿਆ ਕਿ ਜਦੋਂ ਉਹ ਗੁਫਾ ਦੇ ਅੰਦਰ ਬੈਠੇ ਤਾਂ ਗੁਫਾ ਦੇ ਅੰਦਰ ਬਹੁਤ ਹੀ ਹਨੇਰਾ ਸੀ, ਪਰ ਥੋੜੇ ਸਮੇਂ ਬਾਅਦ ਗੁਫਾ ਦੇ ਅੰਦਰੋਂ ਕੁਝ ਪ੍ਰਕਾਸ਼ ਆਉਣ ਲੱਗਾ। ਉਹਨਾਂ ਨੇ ਦੇਖਿਆ ਕਿ ਇਸ ਗੁਫਾ ਦੇ ਅੰਦਰ ਇੱਕ ਬਹੁਤ ਹੀ ਤਪਸਵੀ ਮਹਾਪੁਰਸ਼ ਬੈਠੇ ਹੋਏ ਹਨ। ਉਹ ਮਹਾਪੁਰਖ ਅੰਤਰ ਧਿਆਨ ਸਨ। ਉਹਨਾਂ ਦੀ ਦਾੜ੍ਹੀ ਅਤੇ ਭਰਵੱਟੇ ਸਫੇਦ ਸਨ। ਉਹ ਸਿੰਘ ਬੜੀ ਹੀ ਹੈਰਾਨੀ ਦੇ ਨਾਲ ਉਸ ਤਪਸਵੀ ਮਹਾਪੁਰਸ਼ ਵੱਲ ਦੇਖ ਰਹੇ ਸਨ। ਇੰਨੇ ਵਿੱਚ ਹੀ ਉਸ ਤਪਸਵੀ ਮਹਾਪੁਰਸ਼ ਨੇ ਉਹਨਾਂ ਦੋਨਾਂ ਸਿੰਘਾਂ ਵੱਲ ਤੱਕਿਆ ਅਤੇ ਕਿਹਾ ਕਿ ਭਾਈ, ਤੁਸੀਂ ਕੌਣ ਹੋ? ਉਹ ਤਪਸਵੀ ਮਹਾਪੁਰਸ਼ ਨਿਰੋਲ ਪੰਜਾਬੀ ਬੋਲ ਰਿਹਾ ਸੀ। ਉਹਨਾਂ ਸਿੰਘਾਂ ਨੇ ਦੱਸਿਆ ਕਿ ਅਸੀਂ ਹੇਮਕੁੰਟ ਸਾਹਿਬ ਦੇ ਦਰਸ਼ਨ ਕਰਨ ਲਈ ਆਏ ਸੀ, ਦਰਸ਼ਨ ਤਾਂ ਅਸੀਂ ਕਰ ਲਏ ਹਨ। ਤਪਸਵੀ ਮਹਾਪੁਰਸ਼ ਨੇ ਪੁੱਛਿਆ ਕਿ ਜੇਕਰ ਦਰਸ਼ਨ ਕਰ ਲਏ ਹਨ ਤਾਂ ਤੁਸੀਂ ਵਾਪਸ ਕਿਉਂ ਨਹੀਂ ਗਏ? ਉਹਨਾਂ ਸਿੰਘਾਂ ਨੇ ਦੱਸਿਆ ਕਿ ਅਸੀਂ ਕਿਸੇ ਮਹਾਪੁਰਸ਼ ਤੋਂ ਸੁਣਿਆ ਸੀ ਕਿ ਇੱਥੇ ਇੱਕ ਗੁਫਾ ਹੈ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਗੈਬੀ ਨਿਵਾਸ ਕਰਦੇ ਹਨ। ਅਸੀਂ ਉਸ ਗੁਫਾ ਦੀ ਤਲਾਸ਼ ਵਿੱਚ ਹੀ ਇਹਨਾਂ ਪਹਾੜੀਆਂ ਵਿੱਚ ਘੁੰਮਦੇ ਰਹੇ। ਸਾਨੂੰ ਗੁਫਾ ਲੱਭਦਿਆਂ ਹਨੇਰਾ ਹੋ ਗਿਆ ਤੇ ਫਿਰ ਅਸੀਂ ਇਸ ਥਾਂ ਦੀ ਸ਼ਰਨ ਲੈ ਲਈ, ਪਰ ਸਾਨੂੰ ਅਜੇ ਤੱਕ ਉਹ ਗੁਫਾ ਨਹੀਂ ਮਿਲੀ। ਜਦੋਂ ਇਹ ਸਾਰੀ ਗੱਲ ਉਸ ਤਪਸਵੀ ਮਹਾਪੁਰਸ਼ ਨੇ ਸੁਣੀ ਤਾਂ ਉਸਨੇ ਕਿਹਾ ਕਿ ਗੁਫਾ ਤਾਂ ਜ਼ਰੂਰ ਹੈ, ਪਰ ਉਸ ਗੁਫਾ ਵਿੱਚ ਜਾਣ ਦੀ ਆਗਿਆ ਕਿਸੇ ਨੂੰ ਵੀ ਨਹੀਂ ਹੈ, ਤੇ ਜੇਕਰ ਉੱਥੇ ਜਾਣ ਦਾ ਹੁਕਮ ਹੀ ਕਿਸੇ ਨੂੰ ਨਹੀਂ ਹੈ ਤਾਂ ਉਸ ਨੂੰ ਲੱਭਣ ਦਾ ਵੀ ਕੋਈ ਮਤਲਬ ਨਹੀਂ ਬਣਦਾ। ਸੋ ਇਸ ਜ਼ਿੱਦ ਨੂੰ ਛੱਡ ਕੇ ਉਸ ਗੁਫਾ ਦੇ ਬਾਰੇ ਵਿਚਾਰ ਕਰਨਾ ਵੀ ਛੱਡ ਦਿਓ। ਇਹ ਸੁਣ ਕੇ ਸਿੰਘਾਂ ਨੇ ਕਿਹਾ ਕਿ ਸਾਡੇ ਮਨ ਦੇ ਵਿੱਚ ਬਹੁਤ ਹੀ ਉਤਸ਼ਾਹ ਸੀ ਕਿ ਜਦੋਂ ਹੇਮਕੁੰਟ ਸਾਹਿਬ ਦੇ ਦਰਸ਼ਨ ਕਰਾਂਗੇ ਉਦੋਂ ਉਸ ਗੁਫਾ ਦੇ ਵੀ ਦਰਸ਼ਨ ਹੋ ਜਾਣਗੇ, ਪਰ ਉਸ ਗੁਫਾ ਦਾ ਪਤਾ ਨਾ ਹੋਣ ਕਰਕੇ ਅਸੀਂ ਭਟਕਦੇ ਭਟਕਦੇ ਇੱਥੇ ਆ ਗਏ। ਇੱਥੇ ਠੰਡ ਵੀ ਬਹੁਤ ਵੱਧ ਗਈ ਸੀ ਤੇ ਕਈ ਕੁਦਰਤੀ ਖਤਰੇ ਵੀ ਪੈਦਾ ਹੋ ਗਏ ਸੀ, ਤਾਂ ਕਰਕੇ ਅਸੀਂ ਇਸ ਗੁਫਾ ਦੀ ਸ਼ਰਨ ਲੈ ਲਈ। ਉਹਨਾਂ ਸਿੰਘਾਂ ਨੇ ਕਿਹਾ ਕਿ ਸਾਡੀ ਖੁਸ਼ਕਿਸਮਤੀ ਹੈ ਕਿ ਤੁਹਾਡੇ ਵਰਗੇ ਤਪਸਵੀ ਮਹਾਪੁਰਸ਼ਾਂ ਦੇ ਦਰਸ਼ਨ ਹੋਏ।
ਪੂਰੀ ਗੱਲ ਸੁਣਨ ਤੋਂ ਬਾਅਦ ਉਸ ਤਪਸਵੀ ਮਹਾਂਪੁਰਸ਼ ਨੇ ਕਿਹਾ ਕਿ ਉਸ ਗੁਫਾ ਦਾ ਖਿਆਲ ਛੱਡ ਦਿਓ ਅਤੇ ਹੇਮਕੁੰਟ ਸਾਹਿਬ ਦੇ ਦਰਸ਼ਨਾਂ ਤੱਕ ਹੀ ਸੀਮਤ ਰਿਹਾ ਕਰੋ। ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ ਵਾਪਸ ਮੁੜ ਜਾਇਆ ਕਰੋ। ਉਹਨਾਂ ਸਿੰਘਾਂ ਦੀ ਜਾਨ ਜੋਖਿਮ ਵਿੱਚ ਫਸੀ ਦੇਖ ਕੇ ਉਸ ਤਪਸਵੀ ਮਹਾਂਪੁਰਸ਼ ਨੇ ਕਿਹਾ ਕਿ ਹੁਣ ਤੁਸੀਂ ਦੱਸੋ ਕਿੱਥੇ ਜਾਣਾ ਹੈ? ਉਹਨਾਂ ਸਿੰਘਾਂ ਨੇ ਕਿਹਾ, ਅਸੀਂ ਵਾਪਸ ਆਪਣੇ ਘਰ ਹੀ ਜਾਣਾ ਹੈ ਜਿੱਥੋਂ ਅਸੀਂ ਆਏ ਹਾਂ। ਤਪਸਵੀ ਮਹਾਂਪੁਰਸ਼ ਨੇ ਕਿਹਾ ਕਿ ਤੁਸੀਂ ਦੱਸੋ ਕਿਸ ਇਲਾਕੇ ਦੇ ਰਹਿਣ ਵਾਲੇ ਹੋ? ਤਾਂ ਸਿੰਘਾਂ ਨੇ ਕਿਹਾ ਕਿ ਅਸੀਂ ਅੰਮ੍ਰਿਤਸਰ ਇਲਾਕੇ ਦੇ ਰਹਿਣ ਵਾਲੇ ਹਾਂ। ਉਸ ਤਪਸਵੀ ਮਹਾਰਾਜ ਨੇ ਕਿਹਾ ਕਿ ਅੰਮ੍ਰਿਤਸਰ ਸਾਹਿਬ, ਇਹ ਨਾਮ ਤਾਂ ਮੈਂ ਪਹਿਲੀ ਵਾਰ ਸੁਣਿਆ ਹੈ, ਇਹ ਇਲਾਕਾ ਕਿੱਥੇ ਹੈ? ਇਹ ਗੱਲ ਸੁਣ ਕੇ ਉਹ ਸਿੰਘ ਬੜੇ ਹੈਰਾਨ ਹੋਏ। ਉਹਨਾਂ ਕਿਹਾ ਕਿ ਅੰਮ੍ਰਿਤਸਰ ਸਾਹਿਬ ਨੂੰ ਤਾਂ ਸਾਰੀ ਦੁਨੀਆ ਜਾਣਦੀ ਹੈ। ਉਸ ਤਪਸਵੀ ਮਹਾਂਪੁਰਸ਼ ਨੇ ਕਿਹਾ ਕਿ ਤੁਸੀਂ ਆਪਣੇ ਇਲਾਕੇ ਦਾ ਕੋਈ ਪੁਰਾਣਾ ਨਾਮ ਦੱਸੋ। ਤਾਂ ਉਹਨਾਂ ਸਿੰਘਾਂ ਨੇ ਕਿਹਾ ਕਿ ਇਸ ਥਾਂ ਨੂੰ ਪਹਿਲਾਂ ਰਾਮਦਾਸਪੁਰਾ ਜਾਂ ਚੱਕ ਰਾਮਦਾਸ ਵੀ ਕਿਹਾ ਜਾਂਦਾ ਸੀ, ਕਿਉਂਕਿ ਇਸ ਨਗਰ ਨੂੰ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਵਸਾਇਆ ਸੀ। ਪਰ ਉਸ ਸਾਧੂ ਮਹਾਂਪੁਰਸ਼ ਨੂੰ ਫਿਰ ਵੀ ਕੁਝ ਸਮਝ ਨਾ ਲੱਗੀ। ਉਹਨਾਂ ਕਿਹਾ ਕਿ ਕੋਈ ਇਸ ਤੋਂ ਵੀ ਪੁਰਾਣਾ ਨਾਮ ਦੱਸੋ। ਇਹ ਸੁਣ ਕੇ ਉਹ ਦੋਨੋਂ ਸਿੰਘ ਸੋਚੀਂ ਪੈ ਗਏ। ਬਹੁਤ ਯਾਦ ਕਰਨ ਤੋਂ ਬਾਅਦ ਉਹਨਾਂ ਕਿਹਾ ਕਿ ਇਤਿਹਾਸ ਦੇ ਵਿੱਚ ਤੁੰਗ ਪਿੰਡ ਦਾ ਵੀ ਜ਼ਿਕਰ ਆਉਂਦਾ ਹੈ। ਜਦੋਂ ਤਪਸਵੀ ਮਹਾਰਾਜ ਨੇ ਤੁੰਗ ਪਿੰਡ ਦਾ ਨਾਮ ਸੁਣਿਆ ਤਾਂ ਉਹਨਾਂ ਕਿਹਾ ਕਿ ਹਾਂ, ਮੈਂ ਤੁੰਗ ਪਿੰਡ ਬਾਰੇ ਜਾਣਦਾ ਹਾਂ। ਫਿਰ ਤਪਸਵੀ ਮਹਾਂਪੁਰਸ਼ ਨੇ ਕਿਹਾ ਕਿ ਤੁਸੀਂ ਜਿੱਥੇ ਜਾਣਾ ਹੈ ਉਸ ਸਥਾਨ ਦਾ ਧਿਆਨ ਧਰ ਕੇ ਅੱਖਾਂ ਬੰਦ ਕਰ ਲਓ। ਸਿੰਘਾਂ ਨੇ ਦੱਸਿਆ ਕਿ ਤਪਸਵੀ ਦੇ ਕਹਿਣ ਤੇ ਉਹਨਾਂ ਆਪਣੇ ਇਲਾਕੇ ਸੁਰ ਸਿੰਘ ਵਾਲੇ ਦਾ ਧਿਆਨ ਧਰ ਲਿਆ। ਤਪਸਵੀ ਨੇ ਫਿਰ ਪੁੱਛਿਆ ਕਿ ਕੀ ਤੁਸੀਂ ਧਿਆਨ ਧਰ ਲਿਆ ਹੈ? ਤਾਂ ਸਿੰਘਾਂ ਨੇ ਹਾਮੀ ਭਰ ਦਿੱਤੀ। ਉਸ ਤੋਂ ਬਾਅਦ ਉਸ ਤਪਸਵੀ ਨੇ ਮਿਹਰ ਦੀ ਨਜ਼ਰ ਕੀਤੀ ਅਤੇ ਕਿਹਾ, ਅੱਖਾਂ ਖੋਲੋ। ਜਦੋਂ ਉਹਨਾਂ ਸਿੰਘਾਂ ਨੇ ਆਪਣੀਆਂ ਅੱਖਾਂ ਖੋਲ੍ਹੀਆਂ ਤਾਂ ਉਹ ਆਪਣੇ ਇਲਾਕੇ ਸੁਰ ਸਿੰਘ ਵਾਲਾ ਨੂੰ ਦੇਖ ਕੇ ਹੈਰਾਨ ਹੋ ਗਏ। ਸੋਚਾਂ ਦੇ ਘੋੜੇ ਦੌੜਨ ਲੱਗੇ ਕਿ ਉਹ ਤਾਂ ਹੇਮਕੁੰਟ ਸਾਹਿਬ ਉਸ ਗੁਫਾ ਦੇ ਵਿੱਚ ਸਨ ਤੇ ਇੱਕਦਮ ਉਹ ਆਪਣੇ ਪਿੰਡ ਕਿਵੇਂ ਪਹੁੰਚ ਗਏ। ਜਦੋਂ ਗੱਲ ਸਮਝਾਂ ਤੋਂ ਪਾਰ ਹੋ ਗਈ ਤਾਂ ਆਪ ਮੁਹਾਰੇ ਹੀ ਉਹਨਾਂ ਸਿੰਘਾਂ ਦੇ ਮੂੰਹੋਂ ਨਿਕਲਿਆ, ਧੰਨ ਕਲਗੀਆਂ ਵਾਲਾ, ਧੰਨ ਬਾਜਾਂ ਵਾਲਾ, ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ।